ਕੁਝ ਕਰਨਾ ਵੀ ਹੈ, ਕੁਝ ਬੋਲਣਾ ਵੀ ਹੈ, ਕੁਝ ਸੁਣਨਾ ਵੀ ਹੈ, ਕੁਝ ਕਹਿਣਾ ਵੀ ਹੈ। ਜ਼ਿੰਦਗੀ ਇਸੇ ਨੂੰ ਕਹਿੰਦੇ ਆ ਨਾ, ਕੁਝ ਸੁਣੀਏ, ਕੁਝ ਕਹੀਏ।
ਬਿਲਕੁਲ। ਹਾਂਜੀ।
ਤੇ ਜੇਕਰ ਤੁਸੀਂ ਮੈਨੂੰ ਕਹਿੰਦੇ ਵੀ ਗੱਲਾਂ ਕਰਦਾ, ਤੇ ਮੈਂ ਤੇ ਗੱਲ ਕਰ ਲੈਂਦਾ, ਆਪਣੀ ਵੀ ਕਰ ਲੈਂਦਾ ਕਿ ਜਦੋਂ ਇਹ ਸੰਸਥਾ ਸ਼ੁਰੂ ਹੋਈ ਸੀ ਤੇ ਥੋੜੀ ਦੇਰ ਬਾਅਦ ਇਹਨੂੰ ਢਾਉਣ ਦੇ ਆਰਡਰ ਹੋ ਗਏ ਸੀ।
ਜੀ। ਅੱਛਾ ਜੀ।
ਤੇ ਮੈਨੂੰ ਜਿਹੜੇ ਨਾਲ ਸਾਥੀ ਚਲੋ ਆਉਂਦੇ ਜਾਂਦੇ ਸੀ, ਜੁੜੇ ਹੋਏ ਸੀ, ਕਹਿੰਦੇ ਜਦੋਂ ਉਹਨਾਂ ਢਾਉਣ ਦੇ ਰਿਟਨ ਆਰਡਰ ਹੈਗੇ ਤੁਹਾਡੇ, ਵੀ ਫਿਰ ਤੁਸੀਂ ਜੇ ਢਾਏ ਦੇ ਨਹੀਂ, ਫਿਰ ਕਰੋਗੇ ਕੀ?
ਹੂੰ। ਹੂੰ।
ਵੀ ਇਸ ਕਰਕੇ ਐਦਾਂ ਨਹੀਂ, ਐਦਾਂ ਐਦਾਂ ਨਹੀਂ। ਮੈਂ ਕਿਹਾ ਵੀ ਨਹੀਂ ਨਹੀਂ, ਵੀ ਆਪਾਂ ਇਸ ਕੁਛ ਨਹੀਂ, ਵੀ ਢਾਹ ਦੇਣ ਤੋਂ ਤਾਂ ਕੀ ਹੋ ਗਿਆ, ਵੀ ਆਪਣੇ ਕੋਲ ਜਿਹੜੀ ਚੀਜ਼ ਨਾਲ ਸ਼ੁਰੂ ਹੋਈ ਸੀ ਉਹ ਚੀਜ਼ ਤਾਂ ਆਪਣੇ ਅੰਦਰ ਹੈਗੀ, ਇੰਟਰਸਟ ਤਾਂ ਆਪਣੇ ਅੰਦਰ ਹੈਗਾ ਹੀ ਹੈ।
ਹੂੰ। ਹੂੰ।
ਆਪਾਂ ਪਿਆਰ ਤਾਂ ਕਰਦੇ ਹਾਂ, ਪੈਸ਼ਨ ਤਾਂ ਹੈਗਾ ਹੀ ਹੈ ਨਾ।
ਹੂੰ।
ਅਸੀਂ ਆਪਣੀ ਹੈਲਪ ਕਰ ਰਹੇ ਹਾਂ, ਆਪਣੀ ਆਤਮਾ ਦੀ ਆਵਾਜ਼, ਸੈਲਫ ਦੀ ਰਿਸਪੈਕਟ, ਅੰਦਰੋਂ ਆਵਾਜ਼ ਆ ਰਹੀ ਹੈ ਵੀ ਤੇਰੇ ਆਪਣੇ ਰੁਲਦੇ ਹਨ, ਤੇਰੇ ਆਪਣੇ ਰੁਲਦੇ ਹਨ।
ਹੂੰ। ਹੂੰ।
ਤੇ ਇਸ ਕਰਕੇ ਜਿਵੇਂ ਕੋਈ ਆਲਣਾ ਢਾਹ ਦਿੰਦਾ ਹੈਗਾ ਤੇ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਉਹ ਆਲਣਾ ਦੁਬਾਰੇ ਨਹੀਂ, ਦੁਬਾਰੇ ਆਲਣਾ ਨਹੀਂ ਬਣਦਾ ਹੈਗਾ।
ਫਿਊਚਰ ਵੀ ਬਣਾ ਹੂੰ।
ਤੇ ਜਦੋਂ ਢਾਉਣ ਦੇ ਆਰਡਰ ਹੋ ਗਏ, ਕਹਿੰਦੇ ਆਹ ਹੋ ਜਾਏਗਾ, ਆਹ ਹੋ ਜਾਏਗਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਣੇ ਕੋਲ ਤਾਂ ਬਹੁਤ ਕੁਛ ਪਰਮਾਤਮਾ ਨੇ ਆਪਾਂ ਨੇ ਜੇ ਆ ਬਿਲਡਿੰਗਾਂ ਬਣੀਆਂ ਤੇ ਕੱਲ੍ਹ ਨੂੰ ਛੰਨਾ ਬੰਨ ਲਾਂਗੇ, ਇਹਦੇ ਲਈ ਆਪਾਂ ਬਹੁਤ ਕੁਛ ਕਰ ਲਾਂਗੇ।
ਹੂੰ। ਹੂੰ।
ਵੀ ਤੁਹਾਡੇ ਅੰਦਰੋਂ ਜਜ਼ਬਾ ਨਹੀਂ ਖਤਮ ਹੋਣਾ ਚਾਹੀਦਾ।
ਹੂੰ।
ਵੀ ਉਹ ਤਾਂ ਆਪਣੇ ਕੋਲ ਇੰਨਾ ਵੀ ਜੇ ਕਿਸਮਤ ਵੀ ਰੁੱਠ ਜਾਵੇ ਨਾ, ਵੀ ਉਹ ਆਪਣੇ ਅੰਦਰ ਇੰਟਰਸਟ ਹੀ ਇੰਨਾ ਹੈ, ਮੈਨੂੰ ਲੱਗਦਾ ਵੀ ਰਸਤਾ ਨਹੀਂ ਰੁਕੇਗਾ, ਹੈ ਨਾ।
ਹੂੰ।
ਕੋਈ ਰਸਤੇ 'ਚ ਮਤਲਬ ਜੇ ਇੱਕ ਰਸਤਾ ਬੰਦ ਹੁੰਦਾ ਤਾਂ ਦੋ ਰਸਤੇ ਆਪਣੇ ਸਾਹਮਣੇ ਖੁੱਲੇ ਹੋਣਗੇ, ਦੋ ਬੰਦ ਹੋ ਗਏ ਤਾਂ ਚਾਰ ਰਸਤੇ ਖੁੱਲੇ ਹੋਣਗੇ।
ਬਿਲਕੁਲ। ਬਿਲਕੁਲ।
ਤੇ ਸ਼ੁਰੂ ਤੋਂ ਹਰ ਇੱਕ ਦੀ ਲਾਈਫ ਦੇ ਵਿੱਚ ਇਦਾਂ ਹੀ ਚੱਲਦਾ ਹੁੰਦਾ।
ਹੂੰ।
ਤੇ ਇਸ ਕਰਕੇ ਇੱਕ ਬੰਦਾ ਜਦੋਂ ਜਦੋਂ ਵਿਕਾਸ ਦੇ ਮਾਰਗ ਤੇ ਤੇ ਆਪਣੇ ਅੰਦਰਲੀ ਆਵਾਜ਼ ਸੁਣ ਕੇ ਚੱਲਦਾ ਏ, ਤੇ ਮੈਨੂੰ ਲੱਗਦਾ ਹਰ ਇੱਕ ਚੀਜ਼ ਉਹਦੇ ਲਈ, ਜਿਵੇਂ ਜੇ ਤੁਸੀਂ ਐਪਲ ਦੇ ਫਾਊਂਡਰ ਤੋਂ ਸੁਣੋਗੇ ਨਾ, ਜਿਹੜਾ ਅੱਜ ਫੋਨ ਨੂੰ ਲਾਈਕ ਕਰਦੇ ਆ ਲੋਕ ਐਪਲ ਵਾਲੇ ਨੂੰ, ਹੈ ਨਾ, ਤੇ ਉਸ ਤੇ ਉਸਦੀ ਕਹਾਣੀ ਵੀ ਸੁਣੋਗੇ, ਉਹ ਵੀ ਇੰਟਰਸਟਿੰਗ ਹੈ।
ਹੂੰ। ਹੂੰ। ਹਾਂਜੀ। ਜੀ।
ਉਹਦੇ ਵਿੱਚ ਵੀ ਏਦਾਂ ਹੀ ਸੀ। ਉਹ ਕਹਿੰਦੇ ਅਸਲ 'ਚ ਇੰਨਾ ਬੋਝ ਹੁੰਦਾ ਨਾ ਸਫਲਤਾ ਦਾ ਕਿ ਹਾਂ ਮੈਂ ਇੰਨਾ ਕੁਝ ਹੋ ਗਿਆ, ਇੰਨਾ ਕੁਝ, ਬੋਝ ਚੱਕੀ ਫਿਰੀ ਜਾਂਦਾ ਹੈਗਾ, ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਜਿਵੇਂ ਤੁਸੀਂ ਦੇਖਿਆ ਹੋਣਾ ਕੁਝ ਬੰਦੇ ਇਦਾਂ ਦੇ ਹੁੰਦੇ ਜਿਹੜੇ ਫਰੀਲੀ ਪਬਲਿਕ 'ਚ ਘੁੰਮ ਵੀ ਨਹੀਂ ਸਕਦੇ, ਪਰ ਇੱਕ ਇੱਕ ਆਜ਼ਾਦੀ ਨਾਲ ਮਤਲਬ ਉਹਨੇ ਦੁਬਾਰੇ ਫਿਰ ਉਹਨੂੰ ਸ਼ੁਰੂ ਕਰਨ ਦਾ ਮੌਕਾ ਮਿਲਿਆ ਜਿਸ ਵੇਲੇ ਕੰਪਨੀ ਐਪਲ ਉਹਨਾਂ ਕੋਲ ਚਲੀ ਗਈ, ਹੈ ਨਾ।
ਹੂੰ, ਬਿਲਕੁਲ, ਇਹ ਸੱਚ ਹੈ। ਹੂੰ।
ਤੇ ਇਸ ਕਰਕੇ ਮੇਰਾ ਕਹਿਣ ਤੋਂ ਭਾਵ ਇਹ ਸੰਸਥਾ ਜਦੋਂ ਸ਼ੁਰੂ ਹੋਈ ਹੈ, ਉਹ ਅੰਦਰਲੀ ਆਵਾਜ਼ ਸੁਣ ਕੇ ਸ਼ੁਰੂ ਹੋਈ ਹੈ, ਆਪਣੇ ਲਈ ਸ਼ੁਰੂ ਹੋਈ ਹੈ, ਕਿਸੇ ਲਈ ਨਹੀਂ ਸ਼ੁਰੂ ਹੋਈ।
ਹੂੰ। ਜੀ।
ਜੇ ਦੂਜਿਆਂ ਲਈ ਸ਼ੁਰੂ ਕਰਦੇ ਆ ਨਾ, ਫਿਰ ਤਾਂ ਥੱਕ ਜਾਂਦੇ, ਅੱਕ ਜਾਂਦੇ। ਪਰਿਵਾਰ ਪਰਿਵਾਰ ਦੇ ਵਿੱਚ ਵੀ ਮੈਨੂੰ ਪਤਾ ਨਹੀਂ ਕਿਉਂ ਲੋਕ ਥੱਕਣ ਲੱਗੇ ਅੱਜ ਕੱਲ੍ਹ। ਪਰਿਵਾਰ ਦੇ ਪ੍ਰਤੀ, ਮਾਂ-ਬਾਪ ਦੇ ਪ੍ਰਤੀ, ਜੀਵਨ ਸਾਥੀ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ ਵੀ ਡਿਊਟੀਆਂ ਨਿਭਾਉਣ ਲੱਗੇ ਕਾਫੀ ਲੋਕ ਅੱਜ ਜਾਂ ਡਿਸਟਰਬ ਜਿਹੇ ਹੋਣ ਲੱਗੇ, ਕਿਉਂਕਿ ਪੈ ਹਾਂ ਥੱਕ ਜਾਂਦੇ ਆ, ਅੱਕ ਜਾਂਦੇ ਆ।
ਬਿਲਕੁਲ। ਬਿਲਕੁਲ। ਹੂੰ। ਥੱਕ ਗਏ। ਹੂੰ।
ਉਹਨਾਂ ਦਾ ਇੰਟਰਸਟ ਹੁੰਦਾ ਫੋਨ ਤੇ ਦੇਖਣਾ, ਬਾਰ-ਬਾਰ ਕੁਝ ਚੀਜ਼ਾਂ ਆਈ ਜਾ ਰਹੀਆਂ, ਦੇਖੀ ਜਾ ਰਹੇ ਆ, ਉਹ ਕਿਹੋ ਜਿਹੀ ਇਨਫੋਰਮੇਸ਼ਨ ਹੈ, ਦੇਖਣਾ ਕੁਝ ਹੋਰ ਚਾਹੁੰਦੇ ਸੀ, ਕੱਢਿਆ ਕਿਸੇ ਹੋਰ ਚੀਜ਼ ਵਾਸਤੇ ਸੀ, ਉਹ ਸਾਹਮਣੇ ਕੁਝ ਹੋਰ ਹੋ ਗਿਆ, ਉਹਨੂੰ ਕਲਿੱਕ ਕਰ ਦਿੱਤਾ ਤੇ ਉਹ ਕਲਿੱਕ ਕਰਕੇ ਕਿੰਨਾ ਕਿੰਨਾ ਸਮਾਂ ਜਿਹੜਾ ਸੀ ਉਹ ਬੱਚੇ ਨੂੰ ਦੇਣਾ ਸੀ, ਉਹ ਆਪਣੇ ਜੀਵਨ ਸਾਥੀ ਨੂੰ ਦੇਣਾ ਸੀ, ਪੇਰੈਂਟਸ ਨੂੰ ਦੇਣਾ ਸੀ, ਉਹ ਹੋਰੇ ਪਾਸੇ ਦੇ ਦਿੱਤਾ।
ਹੂੰ। ਹੂੰ। ਬਿਲਕੁਲ। ਹੂੰ। ਫਿਰ ਅੱਗੇ ਵੇਖਿਆ ਉਸੇ ਚੀਜ਼। ਹੂੰ।
ਤੇ ਫਿਰ ਉਹਨਾਂ ਨੂੰ ਆਪਸ ਵਿੱਚ ਜਿਹੜਾ ਸਮਾਂ ਨਾ ਮਿਲਣ ਕਰਕੇ ਉਹ ਕੁਛ ਜਿਹੜੀਆਂ ਦਿਲ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਆਪਣੇ ਨਾਲ, ਉਹ ਰਹਿ ਜਾਂਦੀਆਂ, ਜਿਸ ਕਰਕੇ ਲਾਈਫ ਦੇ ਵਿੱਚ ਡਿਸਟਰਬੈਂਸ ਵੱਧ ਜਾਂਦੀ ਹੈ।
ਹੂੰ। ਰਹਿ ਜਾਂਦਾ।